ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਮਲ
ਮਲ
ਮਲ ਨਹੀਂ ਕਹਿਣਾ, ਪੋਲਾ ਕਹਿਣਾ ਮੈਲ, ਇਹਦਾ ਅਰਥ ਮੈਲ, ਮਲ।
ਮੈਲ ਮੈਲ ਮਲ।
ਸਿਮਰਤ, ਰਾਰਾ ਤੱਤਾ ਪੂਰੇ, ਸਿਮਰਤ ਨਹੀਂ ਕਹਿਣਾ, ਸਿਮਰਤ ਸਿਮਰਤ ਖੋਈ, ਸਭ ਮਲ ਖੋਈ।
ਸਿਮਰਤ ਕਹਿਣਾ ਸਿਮਰਤ ਸਿਮਰਤ ਖੋਈ ਖੋਈ
ਸਭ ਦਾ ਭੱਬਾ ਪੂਰਾ ਪੜ੍ਹਨਾ, ਸਭ ਨਹੀਂ ਕਹਿਣਾ, ਸਭ ਖੋਈ ਭਾਰਾ ਕਹਿਣਾ ਜੀ।
ਸਭ ਨਹੀਂ ਸਭ ਖੋਈ ਭਾਰਾ ਕਹਿਣਾ ਜੀ।
ਉਹ ਗੁਣ ਨਿਧਾਨ ਭਗਤਨ ਕਉ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾ ਕੀ ਸਰਣ ਪਿਆ ਸੁਖ ਪਾਈਐ, ਬਾਹੁੜ ਦੂਖ ਨ ਹੋਈ। ਰਹਾਉ। ਬਾਹੁੜ, ਬੱਬੇ ਦਾ ਕੰਨਾ ਤੇ ਹਾਹੇ ਦੀ ਔਂਕੜ ਪੜ੍ਹਨੀ ਹੈ, ਬੌੜ ਜਾਂ ਬਹੁੜ ਵੀ ਨਹੀਂ ਕਹਿਣਾ।
ਬਾਹੁੜ
ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਭੇਟਤ ਟੈਂਕਾ, ਭੇੜਤ ਨਹੀਂ ਕਹਿਣਾ, ਭੇੜਤ ਭੇਟਤ ਖੋਈ ਭਾਰਾ ਕਹਿਣਾ ਜੀ।
ਭੇਟਤ ਕਹਿਣਾ ਭੇੜ ਭੇਟਤ ਭਾਰਾ ਕਹਿਣਾ।
ਪ੍ਰਾਪਤ, ਪੱਪਾ ਤੱਤਾ ਪਤ ਪਿੱਛੇ ਪੂਰਾ ਪੜ੍ਹਨਾ, ਪ੍ਰਾਪਤ ਨਹੀਂ ਕਹਿਣਾ, ਪ੍ਰਾਪਤ ਪ੍ਰਾਪਤ।
ਪ੍ਰਾਪਤ ਕਹਿਣਾ ਪ੍ਰਾਪਤ ਪ੍ਰਾਪਤ।
ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਸੋਰਠ ਮਹੱਲਾ ਪੰਜਵਾ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਸੂਕਾ ਮਨ, ਸੂਕਾ ਸੱਸੇ ਤਤ ਕਲਾਉਣੀ ਹੈ, ਇਹਨੂੰ ਸੂਕਾ ਨਹੀਂ ਕਹਿਣਾ, ਸੂਕਾ ਭਾਵ ਸੁੱਕਾ ਹੋਇਆ, ਸ਼ੁਭ ਗੁਣਾਂ ਤੋਂ ਖਾਲੀ, ਵਾਹਿਗੁਰੂ ਜੀ ਦੇ ਪ੍ਰੇਮ ਤੋਂ ਬਿਨਾਂ ਸੁੱਕਿਆ ਹੋਇਆ ਸੂਕਾ।
ਕਾ ਮਨ ਲਾਉਣੀ ਹੈ, ਕਾ ਨਹੀਂ ਕਹਿਣਾ। ਭਾਵ ਸੁੱਕਾ ਹੋਇਆ, ਸੁੱਕਿਆ ਹੋਇਆ, ਸੂਕਾ।
ਸਾਧਾਰੈ, ਸਧਾਰੇ ਨਹੀਂ ਕਹਿਣਾ, ਰਾਰੇ ਤੇ ਦੁਲਾਵਾਂ ਪੜ੍ਹਨੀਆਂ, ਸੱਸੇ ਦਾ ਕੰਨਾ ਬੋਲਣਾ ਹੈ, ਸਾਧਾਰੈ।
ਸਾਧਾਰੈ ਸਾਧਾਰੈ।
ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਬੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਰਹਾਉ। ਮੁਖ ਦੇਵੈ, ਮੁਖ ਮੰਮੇ ਤੇ ਅਧਕ ਲਾਉਣੀ ਹੈ, ਕਾਟੈ ਕਾਟੈ ਨਹੀਂ ਕਹਿਣਾ, ਕੱਸ ਕੇ ਕਾਟੈ।
ਦੇਵੈ ਲਾਉਣੀ ਹੈ, ਕਾਟੈ ਕਾਟੈ ਨਹੀਂ ਕਹਿਣਾ, ਕੱਸ ਕਾਟੈ।
ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ।
ਸਮਰੱਥ ਵਿਧਾਤੇ
ਸਮਰੱਥ ਰਾਰੇ ਤੇ ਅਧਕ ਲਾਉਣੀ ਹੈ ਜੀ।
ਸਮਰੱਥ ਲਾਉਣੀ ਹੈ ਜੀ।
ਆਪਣਾ ਦਾਸ ਹਰਿ ਆਪ ਉਬਾਰਿਆ, ਨਾਨਕ ਨਾਮ ਆਧਾਰਾ।
ਵਾਰਿਆ ਆਧਾਰਾ।
ਸੋਰਠ ਮਹੱਲਾ ਪੰਜਵਾ।
ਪੰਜਵਾ।
ਅੰਤਰ ਕੀ ਗਤ ਤੁਮ ਹੀ ਜਾਣੀ, ਤੁਝ ਹੀ ਪਾਹੇ ਨਿਬੇਰੋ।
ਜਾਨੀ
ਨਿਬੇਰੋ ਨੰਨੇ ਦੀ ਸਿਹਾਰੀ ਪੜ੍ਹਨੀ ਹੈ ਜੀ, ਨਿਬੇਰੋ ਨਹੀਂ ਕਹਿਣਾ, ਨਿਬੇਰੋ।
ਨਿਬੇਰੋ, ਨਿਬੇਰੋ ਨਹੀਂ ਕਹਿਣਾ, ਨਿਬੇਰੋ।
ਬਖਸ਼ ਲੈਹੁ ਸਾਹਿਬ ਪ੍ਰਭ ਆਪਣੇ, ਲਾਖ ਖਤੇ ਕਰ ਫੇਰੋ।
ਫੇਰੋ।
ਬਖਸ਼ ਖੱਖਾ ਪੂਰਾ ਬਖਸ਼ ਨਹੀਂ ਕਹਿਣਾ, ਬਖਸ਼ ਸਾਹਿਬ ਸਾਹਿਬ ਨਹੀਂ ਕਹਿਣਾ, ਸਾ ਪੂਰਾ ਪੜ੍ਹਨਾ ਜੀ, ਸਾਹਿਬ ਲਾਖ ਖਤੇ, ਇਹ ਲਾਖ ਖਤੇ ਨਹੀਂ ਕਹਿਣਾ, ਲਾਖ ਖਤੇ ਦੋਏ ਸ਼ਬਦ ਵੱਖ-ਵੱਖ ਬੋਲਣੇ ਆ।
ਬਖਸ਼ ਪੂਰਾ ਬਖਸ਼ ਨਹੀਂ ਕਹਿਣਾ, ਬਖਸ਼ ਸਾਹਿਬ ਸਾਹਿਬ ਨਹੀਂ ਕਹਿਣਾ, ਸਾ ਸਾਹਿਬ ਲਾਖ ਫਤਿਹ, ਲੱਖ ਫਤਿਹ ਨਹੀਂ ਕਹਿਣਾ, ਲਾਖ ਸ਼ਬਦ ਬੋਲਣੇ ਆ, ਪੋਲਾ ਵੀ ਕਹਿਣਾ, ਫਤਿਹ ਨਹੀਂ ਕਹਿਣਾ, ਫਤਿਹ।
ਖਤੇ ਪੋਲਾ ਵੀ ਕਹਿਣਾ ਜੀ, ਖੱਤੇ ਨਹੀਂ ਕਹਿਣਾ, ਖਤੇ। ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ, ਹਰ ਚਰਨ ਸਰਣ ਮੋਹਿ ਚੇਰੋ। ਰਹਾਉ। ਬੇਸੁਮਾਰ ਬੇਅੰਤ ਸੁਆਮੀ, ਊਚੋ ਗੁਣੀ ਗਹੇਰੋ। ਕਾਟ ਸਿਲਕ ਕੀਨੋ ਆਪਣੋ ਦਾਸਰੋ, ਤਉ ਨਾਨਕ ਕਹਾ ਨਿਹੋਰੋ। ਆਪਣੋ ਪੱਪੇ ਦੀ ਔਂਕੜ ਆਪਣੋ ਨਹੀਂ ਕਹਿਣਾ, ਆਪਣੋ ਨਿਹੋਰੋ, ਨੰਨੇ ਨੂੰ ਸਿਹਾਰੀ ਨਹੋਰੋ ਨਹੀਂ ਕਹਿਣਾ, ਨਿਹੋਰੋ।
ਨਹੀਂ ਕਹਿਣਾ, ਆਪਣੋ ਹੋਰੋ ਨਹੀਂ ਕਹਿਣਾ, ਹੋਰੋ।
ਸੋਰਠ ਮਹੱਲਾ ਪੰਜਵਾ।
ਪੰਜਵਾ।
ਭਏ ਕਿਰਪਾਲ ਗੁਰੂ ਗੋਵਿੰਦਾ, ਸਗਲ ਮਨੋਰਥ ਪਾਏ। ਅਸਥਿਰ ਭਏ ਲਾਗ ਹਰ ਚਰਣੀ, ਗੋਬਿੰਦ ਕੇ ਗੁਣ ਗਾਏ।
ਆਈ।
ਭਲੋ ਸਮੂਰਤ ਪੂਰਾ, ਸਾਂਤ ਸਹਿਜ ਆਨੰਦ ਨਾਮ ਜਪ, ਵਾਜੇ ਅਨਹਦ ਤੂਰਾ। ਰਹਾਉ। ਸਮੂਰਤ ਭਾਰਾ ਕਹਿਣਾ ਜੀ, ਮੂਰਤ ਨਹੀਂ ਕਹਿਣਾ, ਮੂਰਤ।
ਸਮੂਰਤ ਮੂਰਤ
ਜਿਵੇਂ ਆਪਾਂ ਸਮੇਂ ਦੀ ਗੱਲ ਕਰਦੇ ਹਾਂ ਮਹੂਰਤ ਕਹਿੰਦੇ ਹਾਂ, ਇਹ ਉਹੀ ਸ਼ਬਦ ਹੈ ਸਮੂਰਤ।
ਕਹਿੰਦੇ ਹਾਂ ਮੂਰਤ।
ਮਿਲੇ ਸੁਆਮੀ ਪ੍ਰੀਤਮ ਆਪਣੇ, ਘਰ ਮੰਦਰ ਸੁਖਦਾਈ।
ਹਰ ਨਾਮ ਨਿਧਾਨ ਨਾਨਕ ਜਨ ਪਾਇਆ, ਸਗਲੀ ਇੱਛ ਪੁਜਾਈ। ਇੱਛ ਈੜੀ ਤੇ ਅਧਕ ਲਾਉਣੀ ਹੈ, ਪੁਜਾਈ, ਪੱਪੇ ਦੀ ਔਂਕੜ ਪਜਾਈ ਨਹੀਂ ਕਹਿਣਾ, ਪੁਜਾਈ। ਸੋਰਠ ਮਹੱਲਾ ਪੰਜਵਾ। ਗੁਰ ਕੇ ਚਰਨ ਬਸੇ ਰਿਦ ਭੀਤਰ, ਸੁਭ ਲਖਣ ਪ੍ਰਭ ਕੀਨੇ। ਲੱਖਣ ਲੱਲੇ ਤੇ ਅਧਕ ਲਾਉਣੀ ਹੈ ਜੀਓ। ਭਏ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੇ। ਮੇਰੋ ਗੁਰ ਰਖਵਾਰੋ ਮੀਤ, ਦੂਣ ਚੌਣੀ ਦੇ ਵਡਿਆਈ, ਸੋਭਾ ਨੀਤਾ ਨੀਤ ਰਹਾਉ। ਜੀਅ ਜੰਤ ਪ੍ਰਭ ਸਗਲ ਉਧਾਰੇ, ਦਰਸ਼ਨ ਦੇਖਣ ਹਾਰੇ। ਗੁਰ ਪੂਰੇ ਕੀ ਅਚਰਜ ਵਡਿਆਈ, ਨਾਨਕ ਸਦ ਬਲਿਹਾਰੇ। ਅਚਰਜ ਇਕੱਠਾ ਪੜ੍ਹਨਾ ਹੈ, ਸਦ ਸਦ ਬਲਿਹਾਰੇ, ਸਦ ਨਹੀਂ ਕਹਿਣਾ, ਸਦ ਪੋਲਾ ਕਹਿਣਾ ਜੀ। ਸੋਰਠ ਮਹੱਲਾ ਪੰਜਵਾ। ਸੰਚਨ ਕਰੋ ਨਾਮ ਧਨ ਨਿਰਮਲ ਥਾਤੀ ਅਗਮ ਅਪਾਰ। ਬਿਲਛ ਬਿਨੋਦ ਆਨੰਦ ਸੁਖ ਮਾਣਹੁ, ਖਾਏ ਜੀਵਹੁ ਸਿੱਖ ਪਰਵਾਰ। ਬਿਲਛ ਇਕੱਠਾ ਬਿਲਛ ਨਹੀਂ ਕਹਿਣਾ, ਬਿਲਛ ਸਿੱਖ ਪਰਿਵਾਰ, ਸੱਸੇ ਤੇ ਅਧਕ ਲਾਉਣੀ ਹੈ ਸਿੱਖ। ਹਰ ਕੇ ਚਰਨ ਕਮਲ ਆਧਾਰ, ਸੰਤ ਪ੍ਰਸਾਦ ਪਾਇਓ ਸੱਚ ਬੋਹਿਥ, ਚੜ੍ਹ ਲੰਘਉ ਬਿਖ ਸੰਸਾਰ ਰਹਾਉ। ਚੜ੍ਹ ਭਾਰਾ ਕਹਿਣਾ, ਚੜ੍ਹ ਨਹੀਂ ਕਹਿਣਾ, ਚੜ੍ਹ। ਭਏ ਕਿਰਪਾਲ ਪੂਰਨ ਅਬਿਨਾਸੀ, ਆਪਹਿ ਕੀਨੀ ਸਾਰ। ਪੇਖ ਪੇਖ ਨਾਨਕ ਬਿਗਸਾਨੋ, ਨਾਨਕ ਨਾਹੀ ਸੁਮਾਰ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।